ਵੀਰੋ, ਜਿਹੜੇ ਭਰਾਵਾਂ ਕੋਲੇ ਬੱਕਰੀਆਂ ਰੱਖੀਆਂ ਹੋਈਆਂ ਨਾ, ਬੜੇ ਉਹਨਾਂ ਦੇ ਫੋਨ ਆਉਂਦੇ ਸੀ, ਬਾਈ ਜੀ ਆਹ ਬਿਮਾਰੀ ਆ ਗਈ, ਆਹ ਦਿੱਕਤ ਆ ਗਈ, ਥਣ ਖਰਾਬ ਹੋ ਗਿਆ, ਬੱਕਰੀਆਂ ਹੀਟ 'ਚ ਨਹੀਂ ਆਉਂਦੀਆਂ। ਤੇ ਤੁਹਾਡੇ ਇਹਨਾਂ ਸਵਾਲਾਂ ਦੇ ਜਵਾਬ ਲੈਣ ਦੇ ਲਈ ਤੇ ਆਪਾਂ ਅੱਜ ਬਾਈ ਸਿੱਧੀਆਂ ਤਾਰਾਂ ਗ੍ਰਿਡ ਨਾਲ ਹੀ ਜੋੜਤੀਆਂ। ਤੇ ਜਿਹੜਾ ਬੰਦਾ ਇਸ ਕੰਮ ਦਾ ਹੈਗਾ ਪੂਰਾ ਮਾਹਰ ਡਾਕਟਰ, ਬਾਈ ਦਾ ਆਪਦਾ ਵੀ ਲੰਮਾ ਤਜਰਬਾ ਬੱਕਰੀਆਂ ਦਾ, ਤੇ ਅੱਜ ਆਪਾਂ ਪਹੁੰਚੇ ਆ ਉਸ ਬਾਈ ਕੋਲੇ ਇਹ ਜਾਣਕਾਰੀਆਂ ਲੈਣ, ਜਿਹੜੀਆਂ ਜਿਹੜੀਆਂ ਸਮੱਸਿਆਵਾਂ ਹੁਣ ਤੁਹਾਨੂੰ ਆ ਰਹੀਆਂ ਜਾਂ ਆਉਣ ਵਾਲੇ ਮੌਸਮ ਦੇ ਵਿੱਚ ਜਿਹੜੀਆਂ ਬਿਮਾਰੀਆਂ ਨੇ ਆਉਣਾ, ਜਿਹੜੀਆਂ ਪਰੇਸ਼ਾਨੀਆਂ ਤੁਹਾਨੂੰ ਹੋਣੀਆਂ, ਉਹਨਾਂ ਸਾਰੇ ਸਵਾਲਾਂ ਦਾ ਜਵਾਬ ਆ ਜਿਹੜਾ ਅੱਜ ਆਪਾਂ ਲੈ ਕੇ ਜਾਣਾ। ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਜਿਹੜੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਬੱਕਰੀਆਂ ਦਾ ਕੰਮ ਕਰਦੇ ਹੋ ਜਾਂ ਕੋਈ ਵੀ ਜਾਨਵਰ ਰੱਖੇ ਆ, ਤਾਂ ਤੁਹਾਨੂੰ A to Z ਜਾਣਕਾਰੀ ਮਿਲੂਗੀ ਆਪਣੇ ਚੈਨਲ ਤੋਂ। ਲੋ ਵੀਡੀਓ ਨੂੰ ਕਰ ਲਓ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ। ਆਪਾਂ ਪਹੁੰਚੇ ਆ ਬਾਈ ਅੱਜ ਬਾਈ ਗੁਰਜੀਤ ਕੋਲੇ, ਸਾਰੀਆਂ ਜਾਣਕਾਰੀਆਂ ਲੈਣੀਆਂ ਜਿਹੜੀਆਂ ਪਰੇਸ਼ਾਨੀਆਂ ਤੁਹਾਨੂੰ ਆ ਰਹੀਆਂ ਇਹਨਾਂ ਦਿਨਾਂ ਦੇ ਵਿੱਚ, ਜਿਹੜੀਆਂ ਬਿਮਾਰੀਆਂ ਚੱਲ ਰਹੀਆਂ। ਆਜੋ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਹੋ?
ਵਧੀਆ, ਠੀਕ ਠਾਕ।
ਸਿਹਤਾਂ ਠੀਕ ਹੈ ਜੀ?
ਹਾਂਜੀ ਠੀਕ ਹੈ ਜੀ, ਤੁਸੀਂ ਦੱਸੋ?
ਤੇ ਵਧੀਆ ਵਧੀਆ ਜੀ। ਬੱਕਰੀਆਂ ਦੱਸੋ ਕਿਵੇਂ ਆਪਣੇ ਜਾਨਵਰ ਸਾਰੇ?
ਜਾਨਵਰ ਕਿਰਪਾ ਰੱਬ ਦੀ ਠੀਕ ਹੈ ਜੀ।
ਠੀਕ ਆ ਬਾਈ, ਹੁਣ ਥੋੜਾ ਜਿਹਾ ਗਰਮੀ ਤੋਂ ਰਾਹਤ ਮਿਲੀ ਹੈ ਨਾ, ਮੀਂਹ ਪੈਣ ਲੱਗ ਗਿਆ।
ਹਾਂ ਹਾਂਜੀ ਹਾਂਜੀ, ਹੁਣ ਗਰਮੀ ਤੋਂ ਰਾਹਤ ਮਿਲੀ ਆ, ਪਰ ਊਂ ਸਲਾਬ ਜੀ ਵਾਲਾ ਜਗ੍ਹਾ ਮਾਰਦੀ ਆ ਫਿਰ ਹੁਣ ਸਲਾਬ ਹੋ ਜਾਂਦੀ।
ਹਾਂ, ਸਲਾਬ ਤੇ ਹੁਮਸ ਹੋਣ ਲੱਗ ਗਈ ਹੈ ਨਾ ਬਾਈ ਹੁਣ ਜਿਵੇਂ।
ਹੁਮਸ ਹਾਂਜੀ। ਹੁਮਸ ਵੈਸੇ ਘੱਟ ਆ ਹੁਣ, ਊਂ ਸਲਾਬ ਹੀ ਆ ਇਕੱਲੀ, ਕਿਉਂਕਿ ਹੁਣ ਕਣੀਆਂ ਜਿਹੀਆਂ ਆ ਜਾਂਦੀਆਂ ਥੋੜ੍ਹੇ ਦਿਨਾਂ ਤੋਂ।
ਹਾਂਜੀ ਹਾਂਜੀ,
ਵੀ ਊਂ ਚੱਲ ਠੀਕ ਆ, ਵੈਸੇ ਮੌਸਮ ਬਹੁਤ ਵਧੀਆ ਹੋ ਗਿਆ।
ਠੀਕ ਆ ਬਾਈ। ਬਾਈ ਕਾਫੀ ਜਿਹੜੇ ਬੱਕਰੀ ਪਾਲਕ ਭਰਾ ਹੈਗੇ ਆ, ਇਹਨਾਂ ਦਿਨਾਂ ਦੇ ਵਿੱਚ ਸਮੱਸਿਆਵਾਂ ਆਉਂਦੀਆਂ ਹਨਾ, ਜਿਵੇਂ ਹੁਣ ਮੌਸਮ ਸਿੱਲਾ ਹੋ ਗਿਆ, ਬਾਰਿਸ਼ ਪੈਂਦੀਆਂ ਰਹਿੰਦੀਆਂ, ਹਫ਼ਤੇ 'ਚ ਇੱਕ ਦੋ ਵਾਰ ਮੀਂਹ ਆ ਜਾਂਦਾ ਹੈਗਾ।
ਹਾਂਜੀ। ਹੂੰ।
ਸਭ ਤੋਂ ਪਹਿਲਾਂ ਤਾਂ ਇਹ ਦੱਸ ਦਿਓ ਵੀ ਜਿਹੜਾ ਮੌਸਮ ਹੁਣ ਚੱਲ ਰਿਹਾ ਹੈਗਾ, ਇਹੋ ਜਿਹੇ ਮੌਸਮ ਦੇ ਵਿੱਚ ਆਪਾਂ ਬੱਕਰੀਆਂ ਦੀ ਦੇਖਭਾਲ ਜਿਹੜੀ ਕਿਸ ਢੰਗ ਨਾਲ ਕਰਨੀ ਆ, ਕਿਹੋ ਜਿਹੀ ਖੁਰਾਕ ਦੇਣੀ ਆ, ਵਾੜਿਆਂ ਦੀ ਸਫਾਈ ਜਾਂ ਸਾਰਾ ਕੀ ਸਿਸਟਮ ਹੈਗਾ ਜਿਹੜਾ ਆਹ ਮੌਸਮ ਦੇ ਵਿੱਚ?
ਹਾਂਜੀ। ਵਾੜਿਆਂ ਦੀ ਸਫਾਈ ਤਾਂ ਬਈ ਜਿਵੇਂ ਹੁਣ ਮੰਨ ਲਓ ਮੀਂਹ ਪੈਂਦੇ ਆ ਹੈ ਨਾ, ਵੀ ਥੋੜ੍ਹਾ ਜਿਹਾ ਔਖਾ ਹੀ ਹੋ ਜਾਂਦਾ ਕੰਮ।
ਹਾਂਜੀ। ਹੂੰ।
ਵੀ ਕਈ ਵਾਰੀ ਹੁਣ ਸਾਰਿਆਂ ਦੇ ਤਾਂ ਖੁੱਲ੍ਹੀ ਜਗ੍ਹਾ ਹੈ ਹੀ ਨਹੀਂ ਗੀ, ਭੀੜੇ ਥਾਵਾਂ 'ਚ ਵੀ ਰੱਖਣੀਆਂ ਪੈਂਦੀਆਂ। ਵੀ ਚੱਲ ਉਹ ਆਪਦਾ ਡੇਲੀ ਸਾਫ਼ ਸਫਾਈ ਹੁੰਦੀ ਰਹੇ ਤਾਂ ਬਹੁਤ ਵਧੀਆ।
ਹਾਂਜੀ।
ਅਤੇ ਜਿਹੜਾ ਇਹਨਾਂ ਦੀ ਖੁਰਾਕ ਦਾ ਹੈਗਾ, ਖੁਰਾਕ ਰੂਟੀਨ ਦੇ ਵਿੱਚ ਜਿਹੜੀ ਪਾਉਣੇ ਆ, ਵੀ ਮੀਂਹ ਕਣੀ ਦੇ ਵਿੱਚ ਆਪਾਂ ਨੂੰ ਜਿਹੜੇ ਹੁਣ ਮੰਨ ਲਓ ਜਿਵੇਂ ਪੱਠੇ ਆ, ਖੁਰਾਕ ਤਾਂ ਜਿਹੜੀ ਪੈਂਦੀ ਆ ਉਹ ਫੀਡ ਤਾਂ ਉਹੀ ਪੈਣੀ ਆ।
ਹੂੰ।
ਵੀ ਜਿਹੜਾ ਹਰਾ ਚਾਰਾ ਪਾਉਂਦਾ ਕੋਈ ਬੰਦਾ, ਉਦੋਂ ਥੋੜ੍ਹੀ ਜਿਹੀ ਸਮੱਸਿਆ ਆਉਂਦੀ ਮੀਂਹ ਦੇ ਵਿੱਚ। ਵੀ ਉਦੋਂ ਆਪਣੇ ਕੋਲੇ ਸੁੱਕਾ ਨੀਰਾ ਸਟੋਕ 'ਚ ਹੈਗਾ ਤਾਂ ਸਭ ਤੋਂ ਵਧੀਆ, ਜਿਵੇਂ ਗੁਆਰੇ ਦਾ ਨੀਰਾ ਹੁਣ ਵਧੀਆ ਪਏ ਜੇ ਹੈ ਨਾ ਮੀਂਹ ਦੇ ਮੌਸਮ 'ਚ, ਅਤੇ ਬੱਕਰੀਆਂ ਵੀ ਤੰਦਰੁਸਤ ਰਹਿੰਦੀਆਂ, ਉਹਦੇ ਨਾਲ ਠੀਕ ਰਹਿੰਦੀਆਂ, ਢਿੱਡ ਵਧੀਆ ਭਰਦੀਆਂ, ਪਾਣੀ ਪੀਂਦੀਆਂ, ਕਿਉਂਕਿ ਮੀਂਹ ਦੇ ਮੌਸਮ ਦੇ ਵਿੱਚ ਪਾਣੀ ਪੀਣਾ ਘੱਟ ਜਾਂਦੀਆਂ ਇਹ।
ਹਾਂਜੀ। ਹਾਂਜੀ।
ਅਤੇ ਜੇ ਸੁੱਕਾ ਨੀਰਾ ਆਪਣੇ ਕੋਲੇ ਹੁੰਦਾ, ਜਵਾਰ ਵੀ ਨਹੀਂ ਖਾਂਦੀਆਂ ਹੈਗੀਆਂ।
ਹੂੰ।
ਉਹਦੇ ਗੋਭ 'ਚ ਪਾਣੀ ਹੁੰਦਾ, ਪੱਤੇ ਗਿੱਲੇ ਹੋ ਜਾਂਦੇ, ਜਦੋਂ ਕੁਤਰਦੇ ਹਾਂ ਆਪਾਂ ਉਹ ਐਟੋਮੈਟਿਕ ਹੀ ਪਾਣੀ ਜ਼ਿਆਦਾ ਛੱਡ ਜਾਂਦੀ ਹੈ ਜਵਾਰ, ਉਹ ਘੱਟ ਖਾਂਦੀਆਂ ਜਿਹੜੀਆਂ ਘੱਟ ਗਿੱਝੀਆਂ ਹੁੰਦੀਆਂ।
ਹਾਂਜੀ। ਹੂੰ।
ਅਤੇ ਜਿਹੜਾ ਜਿਵੇਂ ਨੇਪੀਅਰ ਬਾਜਰਾ ਉਹਨੂੰ ਵੱਧ ਖਾਂਦੀਆਂ, ਮੱਕ ਨੂੰ ਵੀ ਘੱਟ ਖਾਂਦੀਆਂ, ਜਵਾਰ ਨੂੰ ਵੀ।
ਠੀਕ ਹੈ ਬਾਈ।
ਅਤੇ ਮੰਨ ਲਓ ਜਿਵੇਂ ਮੇਰੀਆਂ ਬੱਕਰੀਆਂ ਇਹ ਸੁੱਕੇ ਨੀਰੇ 'ਤੇ ਗਿੱਝੀਆਂ ਵੀਆਂ, ਜੇ ਇਹਨਾਂ ਨੂੰ ਹੁਣ ਅਸੀਂ ਸਾਡੇ ਨੀਰਾ ਖਤਮ ਹੋ ਗਿਆ ਮੂੰਗਫਲੀ ਦਾ, ਅਸੀਂ ਹੁਣ ਸਮਾਂ ਉਹ ਨਾ ਉੱਧਰ ਦੇ ਰਹੇ ਨਾ ਉੱਧਰ ਦੇ, ਅਸੀਂ ਜਵਾਰ ਪਾਉਣੇ ਆ, ਮਸਾਂ ਦਾਣਾ ਦੂਣਾ ਧੂੜ ਕੇ ਖਵਾਉਣੇ ਆ ਅਸੀਂ ਇਹਨਾਂ ਨੂੰ ਹੁਣ।
ਹਾਂਜੀ। ਹੂੰ। ਅੱਛਾ। ਠੀਕ ਹੈ ਬਾਈ।
ਅਤੇ ਵੀ ਸੁੱਕਾ ਨੀਰਾ ਪਵੇ ਤਾਂ ਸਭ ਤੋਂ ਵਧੀਆ ਮੀਂਹ ਦੇ ਮੌਸਮ ਦੇ ਵਿੱਚ, ਵੀ ਸਲਾਬੇ ਮੌਸਮ ਦੇ ਵਿੱਚ।
ਠੀਕ ਹੈ ਬਾਈ। ਇੱਕ ਬਾਈ ਪੁੱਛਦੇ ਹੁੰਦੇ ਆ ਬਹੁਤ ਭਰਾ, ਆਪਣੇ ਚੈਨਲ 'ਤੇ ਵੀ ਸਵਾਲ ਆਉਂਦੇ ਆ ਵੀ ਬੱਕਰੀਆਂ ਜਿਹੜੀਆਂ ਫੀਡ ਜਾਂ ਦਾਣੇ ਖਾਂਦੀਆਂ, ਕਈ ਬੱਕਰੀਆਂ ਮੂੰਹ ਰਾਹੀਂ ਉਹ ਕੱਢਣ ਲੱਗ ਜਾਂਦੀਆਂ ਅਨਾਜ, ਹਨਾ, ਤੇ ਜਾਂ ਮੀਂਗਣਾਂ 'ਚ ਵੀ ਸਾਬਤੇ ਦਾਣੇ ਆਈ ਜਾਂਦੇ, ਜਿਵੇਂ ਜੌਂ ਜਾਂ ਕਣਕ ਪਾਉਂਦੇ ਆ ਜਿਹੜੇ, ਤੇ ਮੂੰਹ ਵਾਲੀ ਸਮੱਸਿਆ ਵੀ ਜਿਹੜੀ ਨਵੀਂ ਹੈਗੀ ਆ ਬਹੁਤ ਭਰਾਵਾਂ ਲਈ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਕਈ ਵਾਰੀ ਬੰਦਾ ਡਰ ਜਾਂਦਾ ਵੀ ਇਹ ਫਾਰਾ ਹੋ ਗਿਆ ਜਾਂ ਇਹਦਾ ਕੀ ਕਾਰਨ ਹੁੰਦਾ ਜੀ?
ਹਾਂਜੀ। ਹਾਂ। ਹੂੰ। ਉਹਦਾ ਕਾਰਨ ਤਾਂ ਕੋਈ ਬਾਹਲਾ ਵੱਡਾ ਨਹੀਂ ਹੈ ਬਈ, ਉਹਦਾ ਜਿਵੇਂ ਕਈ ਵਾਰੀ ਕਣਕ ਕੁਣਕ ਜਾਂ ਕੋਈ ਜੌਂ ਵੱਧ ਖਾ ਲੈਂਦੀਆਂ ਹੈ ਨਾ, ਜਾਂ ਮੱਕੀ ਸਾਬਤੀ ਵੱਧ ਖਾ ਲਈ, ਉਹ ਉਹਨਾਂ ਦਾ ਜਦੋਂ ਗਾਲੀ ਕਰਦੀਆਂ ਉਹ ਮੂੰਹ 'ਚ ਵੱਧ ਆ ਕੇ ਉਹਨਾਂ ਨੇ ਵਿੱਚੋਂ ਵਿੱਚੋਂ ਕੱਢ ਦੇਣੇ ਆ।
ਹਾਂਜੀ।
ਵੀ ਜਿਵੇਂ ਕਹਿਣ ਦਾ ਭਾਵ ਆ ਵੀ ਬੱਕਰੀਆਂ ਬਾਹਰ ਚਰਦੀਆਂ, ਡੇਕਾਂ ਨਹੀਂ ਵੱਢ ਕੇ ਪਾਉਂਦੇ ਸੀ ਗਟੋਲੀਆਂ ਵਾਲੀਆਂ, ਅਤੇ ਉਹ ਗਟੋਲੀਆਂ ਖਾ ਖਾ ਕੇ ਜਿਹੜੀ ਹਿੜਕ ਹੁੰਦੀ ਸੀ ਉਹਦਾ ਬੀ ਉਹ ਬਾਹਰ ਕੱਢੀ ਜਾਂਦੀਆਂ ਬੈਠੀਆਂ, ਮੰਡੀਆਂ 'ਚ ਦਾਣਾ ਮੰਡੀ 'ਚ ਬਹਾ ਲੈਂਦੇ ਜਿਵੇਂ, ਜਾਂ ਵਿਹਲੀਆਂ ਥਾਵਾਂ 'ਚ ਬਹਾ ਲੈਂਦੇ ਸੀ, ਅਤੇ ਉਹ ਗਟੋਲੀਆਂ ਦੀਆਂ ਹਿੜਕਾਂ ਬਾਹਰ ਕੱਢੀ ਜਾਂਦੀਆਂ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਉਹ ਸਮੱਸਿਆ ਨਹੀਂ ਕੋਈ ਹੁੰਦੀ ਗੀ। ਉਹ ਕਹਿਣ ਦਾ ਭਾਵ ਇਹ ਹੈ ਵੀ ਜਿੰਨਾ ਇਹਨਾਂ ਨੂੰ ਲੋੜ ਹੁੰਦੀ ਹੈ ਉਨਾ ਇਹ ਪਚਾਈ ਜਾਂਦੀਆਂ, ਵਾਧੂ ਦਾ ਜਿਹੜਾ ਵੱਧ ਖਾਧਾ ਹੁੰਦਾ ਉਹ ਕਈ ਵਾਰੀ ਦਾਣੇ ਕੱਢ ਦਿੰਦੀਆਂ ਬਾਹਰ।
ਹੂੰ। ਹੂੰ।
ਅਤੇ ਉਹਦੇ ਨਾਲ ਕੋਈ ਏਡੀ ਬਾਹਲੀ ਗੱਲ ਤਾਂ ਹੈ ਨਹੀਂ ਗੀ ਵੀ ਉਹਦੇ 'ਚ ਤਾਂ ਚੂਰਨ ਹੁੰਦੇ ਆ, ਕੋਈ ਵੀ ਚੂਰਨ ਜਿਵੇਂ ਮੈਡੀਕਲ ਤੋਂ ਹੀ ਮਿਲ ਜਾਂਦੇ ਆ, ਜੇ ਘਰੇ ਬਣਾਉਣੇ ਤਾਂ ਘਰੇ ਵੀ ਬਣਾ ਸਕਦੇ ਹਾਂ ਆਪਾਂ, ਵੀ ਉਹ ਮਸਾਲੇ ਉਹ ਜਿਹੇ ਦੇ ਦਿਓ, ਜਾਂ ਲੀਵਰ ਟੌਨਕ ਕੋਈ ਜਿਵੇਂ ਮੈਡੀਕਲ ਤੋਂ ਆਉਂਦੇ ਆ ਉਹ ਦੇ ਦੇ, ਵੀ ਹਾਜ਼ਮਾ ਠੀਕ ਰਹਿੰਦਾ ਉਹਦੇ ਨਾਲ।
ਹਾਂਜੀ। ਠੀਕ ਹੈ ਜੀ। ਹਾਂਜੀ।
ਪਰ ਉਹਦਾ ਕੋਈ ਚੱਕਰ ਨਹੀਂ ਆ, ਵੱਧ ਖਾਧਾ ਕੱਢ ਹੀ ਦਿੰਦੀਆਂ ਇਹ।
ਠੀਕ ਹੈ ਬਾਈ। ਜੇ ਹਾਜ਼ਮਾ ਆਪਾਂ ਠੀਕ ਕਰਨਾ, ਜਿਵੇਂ ਹਿਮਾਲਿਆ ਪਤੀਸਾ ਆਉਂਦੇ, ਇਹ ਜਿਹੀਆਂ ਚੀਜ਼ਾਂ ਦੇ ਸਕਦੇ।
ਹਿਮਾਲਿਆ ਬਤੀਸਾ ਆਉਂਦਾ ਜਾਂ ਕੋਈ ਸੌਂਫ ਜਮੈਣ, ਕਾਲਾ ਨੂਣ, ਵੱਡੀਆਂ ਇਲਾਇਚੀਆਂ ਇਹੋ ਜਿਹਾ ਘਰੇ ਬਣਾਉਣਾ, ਉਹ ਵੀ ਬਣਾ ਸਕਦੇ ਹਾਂ ਆਪਾਂ।
ਹਾਂਜੀ। ਹੂੰ।
ਜਿਵੇਂ ਮੈਂ ਬਣਾ ਕੇ ਰੱਖਿਆ ਹੁਣ ਘਰੇ, ਮੇਥੇ ਲਿਆਂਦੇ ਸੀਗੇ ਅਤੇ ਅਜਵਾਇਣ ਅਤੇ ਕਾਲਾ ਨੂਣ, ਤਿੰਨ ਚੀਜ਼ਾਂ ਹੀ ਪਾਈਆਂ, ਅਤੇ ਉਹ ਵੀ ਹਾਜ਼ਮੇ ਨੂੰ ਬਹੁਤ ਵਧੀਆ, ਵੀ ਉਹ ਚਮਚਾ ਚਮਚਾ ਪਾਈ ਜਾਵੇ।
ਠੀਕ ਹੈ ਬਾਈ। ਹਾਂਜੀ। ਠੀਕ।
ਕਿੱਲੋ ਮੇਥੇ ਪਾਏ ਸੀਗੇ, ਅੱਧਾ ਕਿੱਲੋ ਅਜਵਾਇਣ ਅਤੇ 200 ਗ੍ਰਾਮ ਕਾਲਾ ਨੂਣ ਪਾਇਆ ਸੀਗਾ।
ਹਾਂਜੀ।
ਉਹਦਾ ਇੱਕ ਚਮਚਾ ਡੇਲੀ ਬੱਕਰੀ ਨੂੰ ਪਾਈ ਚੱਲ ਗਏ, ਬਾਹਲੇ ਸਮਾਨ ਦੀ ਲੋੜ ਹੀ ਨਹੀਂ।
ਠੀਕ ਹੈ ਬਾਈ। ਹਾਂਜੀ।
ਬਾਕੀ ਪਾਉਣਾ ਤਾਂ ਜਿੰਨਾ ਮਰਜ਼ੀ ਪਾਈ ਚੱਲੋ ਹੈ ਨਾ, ਹਰੜਾਂ ਬਹੇੜੇ ਔਲੇ ਸੌ ਕੁਛ ਹੀ ਸਮਾਨ ਤਾਂ ਬਹੁਤ ਆ, ਉਹ ਮੁੜ ਕੇ ਬਈ ਮਹਿੰਗਾ ਬਾਹਲਾ ਪੈ ਜਾਂਦਾ ਫਿਰ।
ਹੂੰ। ਬਹੁਤ ਚੀਜ਼ਾਂ ਆਉਂਦੀਆਂ। ਹੂੰ।
ਵੀ ਇਹ ਠੀਕ ਆ ਵੀ ਇਹ ਆਪਾਂ ਪਾਈ ਚੱਲਾਂਗੇ, ਲੀਵਰ ਸਹੀ ਰਹੂਗਾ।
ਠੀਕ ਹੈ ਬਾਈ।
ਮੇਥੇ ਬਹੁਤ ਚੰਗੀ ਚੀਜ਼ ਆ ਭੁੱਖ ਲਾਉਣ ਨੂੰ ਵੀ, ਲੀਵਰ ਨੂੰ ਵੀ, ਅਤੇ ਪਸ਼ੂ ਦੀ ਚਮਕ ਵੀ ਬਣੀ ਰਹਿੰਦੀ ਉਹਦੇ ਨਾਲ, ਵਧੀਆ ਰਹਿੰਦੇ ਆ।
ਠੀਕ। ਹਾਂਜੀ।
ਉਹ ਜਿਵੇਂ ਹੁਣ ਵੀ ਵੱਧ ਵੀ ਖਾ ਲਏ ਉਹਨਾਂ ਨੇ, ਉਹ ਵੀ ਪਚਾ ਲੈਂਦੀਆਂ ਫਿਰ ਦਾਣੇ।
ਹੂੰ। ਜੀ। ਇੱਕ ਬਈ ਵੱਡੀ ਸਮੱਸਿਆ ਜਿਹੜੀ ਆਉਂਦੀ ਆ, ਜਿਹੜੇ ਆਮ ਤੌਰ 'ਤੇ ਘਰਾਂ ਦੇ ਵਿੱਚ ਬੱਕਰੀਆਂ ਲੋਕ ਰੱਖਦੇ ਆ ਜਾਂ ਫਾਰਮ ਵਾਲੇ ਭਰਾਵਾਂ ਨੂੰ ਵੀ ਇਹ ਸਮੱਸਿਆ ਆਉਂਦੀ ਆ, ਜਿਹੜੀ ਰਿਪੀਟ ਹੋ ਰਹੀਆਂ ਬੱਕਰੀਆਂ ਜਾਂ ਕਈ ਹੁਣ ਫੋਨ ਆਉਂਦੇ ਆ ਵੀ 6-6 ਮਹੀਨੇ ਹੋ ਗਏ ਬਈ, 7-7 ਮਹੀਨੇ ਸੂਈਆਂ ਨੂੰ, ਬੱਕਰੀਆਂ ਦੁਬਾਰੇ ਬਣੀਆਂ ਨਹੀਂ, ਗੱਭਣ ਨਹੀਂ ਹੋਈਆਂ। ਇਹਦਾ ਕੀ ਕਾਰਨ ਹੁੰਦਾ ਹਨਾ ਜੀ? ਜੇ ਆਪਾਂ ਇਹ ਸਮੱਸਿਆ ਤੋਂ ਮੰਨ ਲਓ ਹੱਲ ਕਰਨਾ ਹੈਗਾ, ਕਿਵੇਂ ਠੀਕ ਕਰ ਸਕਦੇ ਹਾਂ? ਜਾਂ ਜਦੋਂ ਬੱਕਰੀਆਂ ਸੂੰਦੀਆਂ ਉਦੋਂ ਆਪਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਤਾਂ ਕਿ ਅਗਲੇ ਸੂਏ ਜਿਹੜੀ ਬੱਕਰੀ ਨੂੰ ਦਿੱਕਤ ਨਾ ਆਵੇ, ਕੋਈ ਛੇਤੀ ਬੱਕਰੀ ਕ੍ਰੋਸ ਹੋ ਜੇ?
ਇਹਦੇ ਵਿੱਚ ਗੱਲਾਂ ਦੋ ਆ ਬਈ, ਜਿਹੜੀ ਤਾਂ ਬਰਬਰੀ ਆ, ਉਹ ਤਾਂ ਕੋਈ ਮੌਸਮ ਹੀ ਆ, ਸਰਦੀ ਆ, ਗਰਮੀ ਆ, ਮੌਸਮ ਚਾਰ ਆ, ਬਸੰਤ ਬਹਾਰ ਸਾਰੇ ਆ ਗਏ ਨਾ ਉਹਦੇ 'ਚ, ਚਾਰ ਰੁੱਤਾਂ ਆ ਗਈਆਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹ ਤਾਂ ਜਦੋਂ ਸੂ ਪਈ ਉਹਨੇ ਡੇਢ ਮਹੀਨੇ, ਮਹੀਨੇ, 20 ਦਿਨਾਂ ਬਾਅਦ ਬਣ ਜਾਣਾ ਹੁੰਦਾ। 2 ਮਹੀਨਿਆਂ ਦੇ ਵਿੱਚ ਵਿੱਚ ਕਹਿਣ ਦਾ ਭਾਵ ਮੈਂ ਬਣ ਜਾਣਾ, ਕ੍ਰੋਸ ਹੋ ਜਾਣਾ।
ਹੂੰ। ਹਾਂਜੀ।
ਜਿਹੜੀ ਬੀਟਲ ਆ, ਬੀਟਲ ਤਾਂ ਇਹ ਪ੍ਰਤੀਆਈ ਨਸਲ ਆ, ਇਹ ਸਾਲ ਵੀ ਲੈ ਜਾਂਦੀ ਆ।
ਅੱਛਾ।
ਜੇ ਚੰਗੀ ਬੀਟਲ ਸਾਲ ਵੀ ਲੈ ਜਾਂਦੀ ਹੈ ਤਾਂ ਮੈਨੂੰ ਲੱਗਦਾ ਵੀ ਕੋਈ ਵੱਡੀ ਗੱਲ ਨਹੀਂ ਗੀ। ਉਹ 'ਚ ਬੱਚੇ ਵਧੀਆ ਪਲ ਜਾਂਦੇ ਆ, ਵੀ ਚੰਗਾ ਦੁੱਧ ਹੁੰਦਾ, ਬੱਚੇ ਸੋਹਣੇ ਪਾਲਦੇ ਆ।
ਹੂੰ। ਹਾਂਜੀ।
ਅਤੇ ਕਈ ਬੱਕਰੀਆਂ 6 ਮਹੀਨੇ ਵੀ ਲੈ ਜਾਂਦੀਆਂ, ਕਈ ਬੱਕਰੀਆਂ ਇਹੋ ਜਿਹੀਆਂ ਜਿਹੜੀਆਂ 1.5 ਮਹੀਨੇ ਬਾਅਦ ਵੀ ਬਣ ਜਾਂਦੀਆਂ।
ਹੂੰ।
ਇਹ ਬੀਟਲ ਦੇ ਵਿੱਚ ਤਾਂ ਇਹ ਹੈਗੀ ਸਮੱਸਿਆ, ਜਿਹੜੀ ਬਰਬਰੀ ਦੇ ਵਿੱਚ ਨਹੀਂ ਗੀ ਇਹ।
ਬਣ ਜਾਂਦੀ ਹੈ। ਠੀਕ। ਠੀਕ ਹੈ ਜੀ।
ਬਰਬਰੀ ਤਾਂ 20 ਦਿਨਾਂ ਤੋਂ ਲੈ ਕੇ 1.5 ਮਹੀਨੇ, 2 ਮਹੀਨੇ ਦੇ ਵਿੱਚ ਉਹਨੇ ਕ੍ਰੋਸ ਹੋ ਜਾਣਾ।
ਹਾਂਜੀ।
ਅਤੇ ਜੇ ਆਪਾਂ ਜ਼ਿਆਦਾ ਹੀ ਖਿੱਚ ਆ, ਕਈ ਵਾਰੀ ਬੰਦਿਆਂ ਨੂੰ ਵੀ ਕਾਹਲ ਹੁੰਦੀ ਬਹੁਤ ਜ਼ਿਆਦਾ ਵੀ ਸਾਡੀ ਬੱਕਰੀ ਬਈ ਯਾਰ ਮਹੀਨਾ ਹੋ ਗਿਆ ਸੂਈ ਨੂੰ, ਹਜੇ ਬਣੀ ਨਹੀਂ, ਕੀ ਦੇਈਏ ਉਹਨੂੰ।
ਹੂੰ।
ਉਹਦੇ ਵਿੱਚ ਬਈ ਮੈਂ ਤਾਂ ਇਹ ਗੱਲ ਕਰਦਾ ਵੀ 3 ਮਹੀਨੇ ਦਾ ਘੱਟੋ ਘੱਟ ਕੁਛ ਵੀ ਨਾ ਦਿਓ ਉਹਨੂੰ।
ਹਾਂਜੀ।
3 ਮਹੀਨੇ ਤਾਂ ਬੱਚੇ ਨੂੰ ਦੁੱਧ ਪੀਣ ਦੇਈਏ ਹੈ ਨਾ ਆਪਾਂ। ਜੇ 3 ਮਹੀਨਿਆਂ ਤੱਕ ਆਪਾਂ ਵੀ ਉਹਨੂੰ ਕਹਿੰਦੇ ਹਾਂ ਵੀ ਕ੍ਰੋਸ ਹੋ ਜੇ, ਜੇ ਨਹੀਂ ਕ੍ਰੋਸ ਹੋ ਰਹੀ ਫਿਰ ਬਈ ਮੈਡੀਕਲਾਂ ਤੋਂ ਦਵਾਈਆਂ ਆਉਂਦੀਆਂ, ਜਿਵੇਂ ਫਰਟੀ ਕੇਅਰ ਸੀ ਆਉਂਦੀ ਗੋਲੀ, 5 ਗੋਲੀਆਂ ਹੁੰਦੀਆਂ ਉਹ ਹੁੰਦੀਆਂ ਵੱਡੀਆਂ ਮੱਝਾਂ ਵਾਸਤੇ ਆ।
ਠੀਕ ਹੈ ਜੀ। ਹੂੰ। ਹਾਂਜੀ।
ਉਹ ਦੇਈ ਇਹਨਾਂ ਨੂੰ ਵੀ ਜਾਂਦੇ ਆ ਵੀ ਜਿਵੇਂ ਅੱਧੀ ਗੋਲੀ ਦੇਤੀ ਜਾਂ ਅੱਧੀ ਤੋਂ ਥੋੜ੍ਹੀ ਜਿਹੀ ਘੱਟ weight ਦੇ ਹਿਸਾਬ ਨਾਲ, ਵੀ ਜੇ 30-35 ਕਿੱਲੋ ਤੋਂ ਪਲੱਸ ਬੱਕਰੀ ਹੈਗੀ ਵੱਡੀ, ਉਹਨੂੰ ਆਪਾਂ ਅੱਧੀ ਗੋਲੀ ਸੁਬਾਹ ਦੇ ਦਿੰਦੇ ਹਾਂ ਅਤੇ ਅੱਧੀ ਗੋਲੀ ਫੇਰ ਦੂਜੇ ਦਿਨ, ਦੋ ਗੋਲੀਆਂ ਦਿੱਤੀਆਂ ਜਾਂਦੀਆਂ ਅਤੇ ਦੋ ਗੋਲੀਆਂ 4 ਦਿਨਾਂ 'ਚ ਹੀਟ 'ਚ ਆ ਜਾਂਦੀਆਂ ਬੱਕਰੀਆਂ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਬਾਈ। ਹਾਂਜੀ।
ਬਾਕੀ ਉਹਨਾਂ ਨੂੰ ਵੀ ਕਈ ਵਾਰੀ ਹੁੰਦਾ ਪੇਟ ਦੇ ਕੀੜੇ ਹੁੰਦੇ ਆ, ਪੇਟ ਦੇ ਕੀੜਿਆਂ ਤੋਂ ਪਹਿਲਾਂ ਆਪਾਂ ਦਵਾਈ ਦੇ ਲਈਏ ਤਾਂ ਸਭ ਤੋਂ ਵਧੀਆ।
ਹਾਂਜੀ।
ਜੇ ਨਹੀਂ ਦਿੱਤੀ 3 ਮਹੀਨਿਆਂ ਦੇ ਵਿੱਚ ਆਪਾਂ, ਜੇ 3 ਮਹੀਨੇ ਹੋ ਗਏ ਦਵਾਈ ਦਿੱਤੀ ਨੂੰ, ਦੁਬਾਰਾ ਫੇਰ ਉਹਨੂੰ ਰਿਪੀਟ ਕਰ ਦਿਓ, ਦਵਾਈ ਦੇ ਦਿਓ ਮਲੱਪਾਂ ਵਾਲੀ।
ਹੂੰ। ਹੂੰ।
ਅਤੇ ਜੇ ਉਹ ਤੋਂ ਵੱਧ ਹੈਗਾ ਵੀ ਜਿਵੇਂ ਮਿਨਰਲ ਮਿਕਸਚਰ ਹੋ ਗਏ, ਐਗਰੀਮੈਨ ਹੋ ਗਿਆ, CRS ਹੋ ਗਏ ਹੈ ਨਾ, ਅਤੇ ਮੈਨ 21 ਹੋ ਗਿਆ, ਬੋਵੀ ਮੈਨ ਹੋ ਗਿਆ, ਇਹੋ ਜਿਹੇ ਪਾਊਡਰ ਹੀਟ 'ਚ ਲਿਆਉਣ ਵਾਸਤੇ ਹੁੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਜਿਵੇਂ CRS ਆ, ਉਹ 'ਚ ਕੋਪਰ ਬਹੁਤ ਜ਼ਿਆਦਾ ਆ ਅਤੇ ਉਹੋ ਜਿਹਾ ਪਾਊਡਰ ਪਾਈ ਚੱਲੇ, ਕਈ ਵਾਰੀ ਊਂ ਕੁਦਰਤੀ ਪਾਊਡਰਾਂ ਨਾਲ ਵੀ ਹੀਟ 'ਚ ਆ ਜਾਂਦੀਆਂ।
ਹਾਂਜੀ।
ਵੀ ਕਹਿਣ ਦਾ ਭਾਵ ਆ ਵੀ ਉਹ ਜਿਹੜੀ ਆਪਾਂ ਗੋਲੀ ਦਾ ਕਾਂ ਦੱਸਿਆ, ਉਹ ਹੈਗਾ ਵੀ ਧੱਕੇ ਨਾਲ ਹੀ ਆ ਹੈ ਨਾ, ਕੁਦਰਤੀ ਨਹੀਂ ਕਹਿ ਸਕਦੇ ਉਹਨੂੰ ਆਪਾਂ, ਵੀ ਉਹਨੂੰ ਧੱਕੇ ਨਾਲ ਹੀਟ 'ਚ ਲਿਆਉਣ ਵਾਲੀ ਗੱਲ ਆ।
ਠੀਕ ਹੈ ਜੀ। ਧੱਕੇ ਨਾਲ। ਠੀਕ ਹੈ ਜੀ। ਓਕੇ ਬਾਈ।
ਹਾਂਜੀ।
ਬਈ ਇੱਕ ਬੱਕਰੀਆਂ ਦੇ ਵਿੱਚ ਥਣਾਂ ਦੀ ਸਮੱਸਿਆ ਆਉਂਦੀ ਆ, ਮਸਟੈਟਸ ਬਹੁਤ ਹੋ ਰਿਹਾ ਹਨਾ, ਜਾਣਕਾਰੀ ਨਹੀਂ ਹੁੰਦੀ ਬਹੁਤ ਭਰਾਵਾਂ ਨੂੰ।
ਹਾਂਜੀ।
ਪਹਿਲਾਂ ਵੀ ਸਟੇਜ ਹੁੰਦੀ ਆ ਜਿਹੜੀ ਮਸਟੈਟਸ ਦੀ ਪਹਿਲੀ ਸਟੇਜ ਹੁੰਦੀ ਆ, ਉਦੋਂ ਪਤਾ ਨਹੀਂ ਲੱਗਦਾ, ਹੌਲੀ ਹੌਲੀ ਜਦੋਂ ਪੂਰਾ ਥਣ ਖਰਾਬ ਹੋ ਜਾਂਦਾ ਫਿਰ ਉਹਦਾ ਇਲਾਜ ਸ਼ੁਰੂ ਹੁੰਦਾ ਹੈਗਾ। ਮਸਟੈਟਸ ਦੇ ਆਉਣ ਦੇ ਕਾਰਨ ਕੀ ਹੈਗੇ ਨੇ ਤੇ ਇਹਦਾ ਆਪਾਂ ਜਿਹੜਾ ਇਲਾਜ ਆ ਉਹ ਕਿਵੇਂ ਕਰ ਸਕਦੇ ਹਾਂ ਜਿਹੜਾ ਸ਼ੁਰੂਆਤੀ ਸਟੇਜ ਦੇ ਵਿੱਚ ਆ, ਜੇ ਕਿਸੇ ਭਰਾ ਨੇ ਘਰੇ ਇਲਾਜ ਕਰਨਾ ਜਾਂ ਜਿਹੜਾ ਇੰਜੈਕਸ਼ਨ ਲਾਉਣ ਜਾਂਦਾ ਬੰਦਾ ਹਨਾ, ਜਾਂ ਇਹਨੂੰ ਆਪਾਂ ਰੋਕ ਕਿਵੇਂ ਸਕਦੇ ਹਾਂ, ਕੀ ਕਾਰਨ ਹੁੰਦੇ ਆ ਮਸਟੈਟਸ ਆਉਣ ਦੇ?
ਬਈ ਰੋਕ ਤਾਂ ਕਾਰਨ ਤਾਂ ਬਈ ਹਜੇ ਤੱਕ ਕੋਈ ਨਹੀਂ ਪਤਾ ਲੱਗਿਆ। ਕਈ ਵਾਰੀ ਸਲਾਬ ਨਾਲ ਵੀ ਕੋਈ ਕੀਟਾਣੂ ਬਣ ਜਾਂਦੇ ਆ ਹਨਾ।
ਹਾਂਜੀ।
ਕਈ ਵਾਰੀ ਸੂਣ ਤੋਂ ਪਹਿਲਾਂ ਹੀ ਹੋ ਜਾਂਦਾ ਇਹ ਥਣਾਂ ਦੇ, ਕਈ ਵਾਰੀ ਅੰਦਰ ਵੀ ਹੋ ਜਾਂਦਾ ਅਤੇ ਬਾਹਰ ਵੀ।
ਹਾਂਜੀ।
ਵੀ ਜਿਵੇਂ ਮੰਨ ਲਓ ਬੱਕਰੀਆਂ ਚੰਗੇ ਦੁੱਧ ਵਾਲੀਆਂ ਹੁੰਦੀਆਂ, ਆਪਾਂ ਨੂੰ ਵੀ ਐਂ ਲੱਗਦਾ ਵੀ ਯਾਰ ਬੱਕਰੀ ਵਧੀਆ ਦੁੱਧ ਦੇਊਗੀ, ਹਵਾਨਾ ਉਹਦਾ ਬਹੁਤ ਸੋਹਣਾ ਹੁੰਦਾ, ਵੀ ਸੂਣ 'ਚ ਜਿਵੇਂ ਮਹੀਨਾ ਰਹਿ ਗਿਆ ਬੱਕਰੀ ਦਾ ਦੁੱਧ ਲਾਹ ਆਉਂਦੀ ਹੈ ਹਨਾ।
ਹੂੰ। ਹਾਂਜੀ।
ਥਣ ਉਹਦੇ ਜਿਹੜੀ ਉਤਲੀ ਸਕਿਨ ਹੁੰਦੀ ਹੈ ਥਣਾਂ ਦੀ, ਉਹ ਪਤਲੀ ਹੁੰਦੀ ਹੈ।
ਹੂੰ।
ਆਪਾਂ ਨੂੰ ਉਦੋਂ ਮਹਿਸੂਸ ਹੋਣ ਲੱਗ ਪੈਂਦਾ ਵੀ ਮਸਟੈਟਸ ਹੋਊਗਾ, ਲਾਲੀ ਫੜਨ ਲੱਗ ਪੈਂਦੇ ਕਈ ਵਾਰੀ ਥਣ, ਅਤੇ ਉਹ ਬਾਹਰ ਮੁੜ ਕੇ ਪਿਲਕਰੇ ਹੋਣ ਲੱਗ ਪੈਂਦੇ ਆ ਥਣਾਂ ਦੇ।
ਹਾਂਜੀ ਹਾਂਜੀ। ਹੂੰ।
ਉਹ ਤੋਂ ਥਣ ਖਰਾਬ ਹੁੰਦੇ ਹੁੰਦੇ ਉੱਤੋਂ ਛਿਲਕਾ ਜਿਹਾ ਲਹਿ ਗਿਆ, ਜਮਾਂ ਸੂਣ ਦੇ ਮੌਕੇ ਆ ਕੇ ਬੱਕਰੀ ਖੋਟੀ ਹੋ ਜਾਂਦੀ ਹੈ।
ਠੀਕ ਹੈ ਜੀ।
ਫਿਰ ਇੱਕ ਹੈਗਾ ਜਿਹੜਾ ਅੰਦਰੋਂ ਮਸਟੈਟਸ ਹੋਣਾ, ਵੀ ਜਿਵੇਂ ਦੁੱਧ ਸੇਮੀਆਂ ਹੀ ਬਣ ਗਿਆ, ਛਿੱਡੀਆਂ ਆਉਣ ਲੱਗ ਪਈਆਂ ਅਤੇ ਥਣ ਨੀਲਾ ਹੋ ਗਿਆ, ਬੱਕਰੀ ਲੰਗ ਮਾਰਨ ਲੱਗ ਪੈਂਦੀ ਆ।
ਹੂੰ।
ਪਹਿਲੀ ਨਿਸ਼ਾਨੀ ਇਹ ਆ ਵੀ ਜਦੋਂ ਮਸਟੈਟਸ ਹੋਊ ਨਾ ਬੱਕਰੀ ਨੂੰ, ਉਹ ਪਿਛਲੀ ਲੱਤ ਤੋਂ ਜਾਂ ਅਗਲੀ ਤੋਂ ਲੰਗ ਮਾਰਨ ਲੱਗ ਪੈਂਦੀ ਆ ਅਤੇ ਉਹਦਾ ਥਣ ਦੁੱਧ ਜਾਮ ਹੋਣ ਲੱਗ ਪੈਂਦਾ, ਦੁੱਧ ਥਣ ਨੀਲਾ ਹੋ ਜਾਂਦਾ।
ਅੱਛਾ। ਹੂੰ।
ਉਹ ਜੇ ਆਪਾਂ ਨੂੰ ਮੌਕੇ 'ਤੇ ਪਤਾ ਲੱਗਿਆ ਵੀ ਅੱਜ ਬੱਕਰੀ ਦੇ ਥਣ ਨੂੰ ਹਵਾਨੇ ਨੂੰ ਸੋਜ ਹੋਈ ਆ, ਲੰਗ ਮਾਰਦੀ ਆ, ਉਹਨੂੰ ਬੁਖਾਰ ਵਾਲੀ ਗੋਲੀ ਆਪਣੇ ਘਰੇ ਪਈ ਆ, ਲਾਜ਼ਮੀ ਦਿਓ, ਕਿਉਂਕਿ ਉਹਦੇ ਨਾਲ ਬੁਖਾਰ ਹੋ ਜਾਂਦਾ, ਤਕਲੀਫ ਹੁੰਦੀ ਉਹ ਚੀਜ਼ ਦੀ।
ਹਾਂਜੀ। ਹਾਂਜੀ।
ਉਹ ਤੋਂ ਬਾਅਦ ਪਾਊਡਰ ਵੀ ਆਉਂਦੇ ਬਈ, ਹੋਮੋਪੈਥੀ ਦੀਆਂ ਦਵਾਈਆਂ ਤਾਂ ਵੱਖਰੀਆਂ, ਇੱਕ ਐਲੋਪੈਥੀ 'ਚ ਵੀ ਆਉਂਦੇ ਆ, ਮੈਨੂੰ ਲੱਗਦਾ ਆਹ FMC ਆਉਂਦਾ ਇੱਕ ਮਸਟੈਟਸ ਤੋਂ ਵਧੀਆ ਡੱਬੀ ਜਿਹੀ ਆ ਉਹ ਪਾਊਡਰ ਆਉਂਦਾ, ਇੱਕ MTP ਆਉਂਦਾ ਸੋਜ ਲਾਹੁਣ ਵਾਸਤੇ।
ਹਾਂਜੀ। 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 ਹਾਂਜੀ।
ਅਤੇ ਜੇ ਆਪਾਂ ਇੰਜੈਕਸ਼ਨ ਲਾਉਣੇ ਆ ਤਾਂ ਡਾਕਟਰ ਦੀ ਸਲਾਹ ਨਾਲ ਆਪਾਂ ਲਾ ਸਕਦੇ ਹਾਂ। ਜੇ ਹੁਣ ਮੈਂ ਦੱਸ ਦਿਆਂ ਵੀ ਕੋਈ ਆਪਣੇ ਕੋਲ ਕੋਰਸ ਤਾਂ ਹੈ ਨਹੀਂ ਬਈ ਹੈ ਨਾ, ਪਰ ਕਈ ਤਰ੍ਹਾਂ ਦੇ ਆ।
ਹੂੰ। ਮਸਟੈਟਸ ਵੀ ਕਈ ਤਰ੍ਹਾਂ ਦੀ ਹੁੰਦੀ ਹੈ ਵੀ ਦੇਖ ਕੇ ਡਾਕਟਰ ਇਲਾਜ ਕਰਦੇ।
ਹਾਂ, ਉਹਦੇ ਵਿੱਚ ਐਂਟੀਬਾਇਓਟਿਕ ਹੀ ਲੱਗਣੇ ਹੁੰਦੇ ਆ, ਸੋਜ ਲਾਹੁਣ ਤੋਂ ਲੱਗਣੇ ਏਵਲ ਲੱਗ ਜਾਂਦਾ, ਬੁਖਾਰ ਤੋਂ ਦਰਦਾਂ ਤੋਂ ਜਿਵੇਂ ਮੈਗਲੋਡੀਨ ਲੱਗ ਜਾਂਦਾ ਹੈ ਨਾ, ਜਿਵੇਂ ਵੱਡੀ ਬੱਕਰੀ ਦੇ 3 ਕੁ ml ਲੱਗ ਜਾਂਦਾ, ਜੇ ਬਰਬਰੀ ਆ ਤਾਂ 2 ਕੁ ml ਲੱਗ ਜਾਂਦਾ।
ਹੂੰ। ਹਾਂਜੀ। ਠੀਕ ਹੈ ਜੀ।
ਵੀ ਇਹ ਤਿੰਨ ਹੀ ਟੀਕੇ ਹੁੰਦੇ ਆ, ਬਾਹਲੇ ਤਾਂ ਹੈ ਨਹੀਂ। ਮੋਨੋਸੈਫ ਹੋ ਗਿਆ ਜਿਵੇਂ, ਅਤੇ ਆਹ ਹੋ ਗਿਆ ਤੇਰਾ ਮੈਗਲੋਡੀਨ ਹੋ ਗਿਆ ਅਤੇ ਏਵਲ ਹੋ ਗਿਆ।
ਹੂੰ। ਹਾਂਜੀ।
ਇਹ ਬਈ 72 ਘੰਟੇ ਇੱਕ ਵਾਰੀ ਲੱਗਿਆ, 72 ਘੰਟੇ ਅਸਰ ਰੱਖਦਾ।
ਠੀਕ ਹੈ ਜੀ।
ਉਹ ਗਾਂਹ ਮੁੜ ਕੇ ਰੱਬ ਆਸਰੇ ਆ, ਠੀਕ ਹੋਣਾ ਨਾ ਹੀ ਹੋਣਾ, ਕਿਉਂਕਿ ਮਸਟੈਟਸ ਐਡੀ ਗੰਦੀ ਬਿਮਾਰੀ ਹੈ, ਕਈ ਵਾਰੀ ਤਾਂ ਠੀਕ ਹੋ ਵੀ ਜਾਂਦੀ ਹੈ, ਕਈ ਵਾਰੀ ਥਣ ਖਰਾਬ ਵੀ ਕਰ ਦਿੰਦੀ ਬਈ, ਥਣ ਚੜ੍ਹ ਵੀ ਜਾਂਦੇ ਆ।
ਹਾਂਜੀ। ਚੜ੍ਹ ਵੀ ਜਾਂਦੇ।
ਹਾਂ, ਕਈ ਵਾਰੀ ਇਹੋ ਜਿਹੇ ਸਮਾਂ ਵੀ ਆਉਂਦਾ ਵੀ ਥਣਾਂ 'ਚ ਜ਼ਖਮ ਵੀ ਹੋ ਜਾਂਦੇ ਆ, ਕਿਉਂਕਿ ਮੇਰੇ ਕੋਲ ਇਹੋ ਜਿਹੀ ਬੱਕਰੀ ਵੀ ਸੀਗੀ ਇੱਕ, ਜਿਹਦਾ ਮਸਟੈਟਸ ਇੰਨਾ ਭੈੜਾ ਵਿਗੜਿਆ ਸੀਗਾ, ਬਹੁਤ ਇਲਾਜ ਕਰਿਆ ਉਹਦਾ, ਬੜੇ ਸੁੱਕੇ ਟੀਕੇ ਐਂਟੀਬਾਇਓਟਿਕ ਲਾਏ, ਭੁੱਖ ਵੀ ਮਾਰਤੀ ਉਹ ਬੱਕਰੀ ਦੀ ਲਾ ਲਾ ਕੇ, ਪਰ ਉਹਦਾ ਥਣ ਦਾ ਜ਼ਖਮ ਨਹੀਂ ਹਟਿਆ।
ਹੂੰ। ਹੂੰ। ਹਾਂਜੀ।
ਮੁੱਢ 'ਚੋਂ ਜਿੱਥੋਂ ਥਣ ਸਟਾਰਟ ਹੁੰਦਾ ਹਵਾਨੇ 'ਚੋਂ ਹੈ ਨਾ, ਉੱਥੋਂ ਜ਼ਖਮ ਬਣਿਆ ਉਹਦਾ ਮਸਟੈਟਸ ਨਾਲ, ਦੁੱਧ ਜਾਮ ਹੋ ਗਿਆ।
ਅਤੇ ਉਹ ਥਣ ਝੜ ਕੇ ਖੜਾ ਛੱਡਿਆ, ਉਹਨਾਂ ਲੇਵਾ ਲਹਿ ਗਿਆ ਨਾਲੋਂ ਸਾਰਾ ਹੌਲੀ ਹੌਲੀ, ਕਿਉਂਕਿ ਅਸੀਂ ਉਹਦੇ ਟੂਪਾਂ ਟਾਪਾਂ ਤਾਂ ਲਾਉਂਦੇ ਰਹੇ ਕਰੀਮਾਂ, ਜਿਵੇਂ ਹਾਈਮੈਕਸ ਆ ਗਈ ਹੈ ਨਾ, ਕਾਲੀ ਜਿਹੀ ਦਵਾਈ ਹੁੰਦੀ ਹੈ, ਕਰੀਮ ਹੁੰਦੀ ਹੈ ਇੱਕ ਜ਼ਖਮ ਹਟਾਉਣ ਵਾਲੀ, ਉਹ ਅਸੀਂ ਲਾਉਂਦੇ ਰਹੇ ਆ, ਧਿਆਨ ਰੱਖਿਆ ਪੂਰਾ, ਕੀੜੇ ਨਹੀਂ ਪੈਣ ਦਿੱਤੇ।
ਠੀਕ ਹੈ ਜੀ। ਹੂੰ। ਹਾਂਜੀ।
ਵੀ ਥਣ ਉਹਦਾ ਨਾ ਹੌਲੀ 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 ਮਹੀਨੇ 2 ਮਹੀਨਿਆਂ ਵਿੱਚ ਝੜ ਕੇ ਖੜਾ ਛੁੱਟਿਆ ਸੀਗਾ। ਕਈ ਵਾਰੀ ਇੰਨੀ ਇੰਨੀ ਵੀ ਸਮੱਸਿਆ ਆ ਜਾਂਦੀ ਆ ਕੇਅਰ ਕਰਦਿਆਂ ਕਰਦਿਆਂ ਤੋਂ ਵੀ।
ਠੀਕ ਹੈ, ਜ਼ਿਆਦਾ ਵੱਧ ਗਈ ਸੀ। ਹੂੰ। ਵੀ ਟਰੀਟਮੈਂਟ ਤਾਂ ਛੱਡਣਾ ਨਹੀਂ ਚਾਹੀਦਾ ਹੈ ਨਾ। ਕਈ ਭਰਾ ਕਰਦੇ ਇੱਕ ਵਾਰੀ ਟੀਕੇ ਲਵਾ ਕੇ ਕਹਿੰਦੇ ਠੀਕ ਹੋ ਜਾਊਗਾ।
ਟਰੀਟਮੈਂਟ ਨਹੀਂ ਛੱਡਣਾ ਚਾਹੀਦਾ ਬਈ, ਨਾ ਨਾ ਨਾ, ਟਰੀਟਮੈਂਟ ਪੂਰਾ ਉਹਦਾ ਬਈ, ਟਰੀਟਮੈਂਟ ਕਰਾਂਗੇ ਤਾਂ ਫੇਰ ਹੀ ਕੋਈ ਆਰਾਮ ਆਊਗਾ ਹੈ ਨਾ, ਬਾਕੀ ਤਾਂ ਫਿਰ ਪਰਮਾਤਮਾ ਦੇ ਹੱਥ ਆ ਫਿਰ, ਜੇ ਥਣ ਨੇ ਜਾਣਾ ਹੀ ਆ ਤਾਂ।
ਹਾਂਜੀ। ਸਹੀ ਹੈ ਜੀ। ਜਿਵੇਂ ਬਈ ਕਈ ਬੱਕਰੀਆਂ ਹੁੰਦੀਆਂ, ਬੱਚੇ ਆਪਾਂ ਛੋਟੇ ਉਹਦੇ ਸੇਲ ਕਰ ਦਿੰਦੇ ਹਾਂ ਮਹੀਨੇ ਦੇ, ਡੇਢ ਮਹੀਨੇ ਦੇ, ਬੱਕਰੀ ਦੁੱਧ ਵਾਲੀ ਹੁੰਦੀ ਆ ਹੈ ਨਾ, ਦੁੱਧ ਉਹ ਫਿਰ ਥਣਾਂ 'ਚ ਆਈ ਜਾਂਦਾ ਹੈਗਾ।
ਹੂੰ। ਹਾਂਜੀ।
ਜਿਹੜੇ ਇਹੋ ਜਿਹੀ ਸਟੇਜ ਹੁੰਦੀ ਆ, ਬੱਚੇ ਆਪਾਂ ਸੇਲ ਕਰਦੇ ਹਾਂ ਜਾਂ ਬੱਚਿਆਂ ਨੂੰ ਕੋਈ ਗੱਲਬਾਤ ਹੋ ਜਾਂਦੀ ਆ, ਬੱਕਰੀ ਦਾ ਦੁੱਧ ਫਿਰ ਉਹ ਕਿੰਨੇ ਟਾਈਮ ਤੱਕ ਕੱਢਣਾ ਚਾਹੀਦਾ ਤਾਂ ਕਿ ਥਣਾਂ ਨੂੰ ਕੋਈ ਸਮੱਸਿਆ ਨਾ ਆਵੇ?
ਹੂੰ ਹੂੰ ਹੂੰ। ਇਹਦੇ ਵਿੱਚ ਬਈ ਹੁਣ ਜਿਹੜੇ ਤਾਂ ਮਾਲ ਵਾਲੇ ਵੀਰ ਆ ਹੈ ਨਾ, ਉਹ ਤਾਂ ਬੱਚੇ ਛੋਟੇ ਸੇਲ ਕਰ ਦਿੰਦੇ ਆ ਵੀ ਦੁੱਧ ਚੋਂਦੇ ਆ, ਉਹਨਾਂ ਨੇ ਤਾਂ ਕੀਤਾ ਹੀ ਉਹ ਆ, ਸੁਬਾਹ ਸ਼ਾਮ ਬੱਕਰੀਆਂ ਲੈ ਕੇ ਹੀ ਜਾਣੀਆਂ ਉਹਨਾਂ ਨੇ ਦਿਨ ਦੁਪਹਿਰੇ ਹੈ ਨਾ, ਵੀ ਉਹਨਾਂ ਨੇ ਦੁੱਧ ਚੋਣਾ, ਜਦੋਂ ਦੁੱਧ ਵੱਧਦਾ ਘਰੇ ਵਰਤਣਾ ਅਤੇ ਮੁੱਲ ਵੀ ਵੇਚਣਾ, ਕਮਾਈ ਇਸੇ 'ਤੇ ਹੀ ਉਹਨਾਂ ਦੀ।
ਹਾਂਜੀ। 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 ਹਾਂਜੀ।
ਜਿਹੜੇ ਆਪਣੇ ਘਰਾਂ ਦੇ ਵਿੱਚ ਰੱਖੀਆਂ, ਉਹ ਆਪਣੇ ਕਰ ਜਾਂਦੇ ਘੋਲ, ਵੀ ਜਿਵੇਂ ਬੱਕਰੀ ਮੰਨ ਲਾ ਬੱਚਾ ਵੇਚਤਾ ਜਾਂ ਬੱਚੇ ਨੂੰ ਕੁਛ ਹੋ ਗਿਆ, ਜਿਵੇਂ ਸੱਜਰ ਬੱਕਰੀ ਦੇ ਬੱਚੇ ਨੂੰ ਕਈ ਵਾਰੀ ਹੋ ਜਾਂਦਾ ਵੀ ਮਰ ਵੀ ਜਾਂਦੇ ਬੱਚੇ, ਉਹਨੂੰ ਚੋਣ ਦੀ ਘੋਲ ਕਰ ਜਾਂਦੇ ਆ।
ਹੂੰ। ਹਾਂਜੀ। ਹਾਂਜੀ। ਹਾਂਜੀ।
ਦੁੱਧ ਉਹਦਾ ਜਿਵੇਂ ਆਪਾਂ ਤਾਂ ਖੜ ਕਹਿ ਦਿੰਦੇ, ਕਈ ਬੰਦੇ ਈਖੜ ਕਹਿ ਦਿੰਦੇ ਹੈ ਨਾ, ਉਹ ਲੱਗ ਜਾਂਦਾ ਥਣਾਂ 'ਚ, ਦੁੱਧ ਤਾਂ ਚੜ੍ਹਨ ਲੱਗ ਪੈਂਦਾ, ਜੰਮ ਜਾਂਦਾ।
ਹਾਂ ਹਾਂ।
ਉਹ ਕੰਮ ਨਾ ਕਰੋ, ਬੱਕਰੀ ਦਾ ਥਣਾਂ 'ਚੋਂ ਦੁੱਧ ਦੋਵੇਂ ਟਾਈਮ ਕੱਢਣਾ ਜ਼ਰੂਰੀ ਹੈ।
ਹੂੰ, ਕਈ ਕਹਿੰਦੇ ਵੀ ਆਪੇ ਚੜਾ ਜੂਗੀ ਹੌਲੀ ਹੌਲੀ ਹੈ ਨਾ।
ਕਿਉਂ ਨਾ ਨਾ ਚੜ੍ਹਾ ਜਾਂਦੀਆਂ ਬਈ, ਉਹ ਜੰਮ ਜਾਂਦਾ ਮੁੜ ਕੇ ਜਦੋਂ ਦੂਜੇ ਸੂਏ ਸੂੰਦੀ ਆ, ਫਿਰ ਮੰਨ ਲਾ ਉਦੋਂ ਜ਼ਿਆਦਾ ਮਸਟੈਟਸ ਦਾ ਵੀ ਖਤਰਾ ਹੀ ਰਹਿੰਦਾ, ਨਹੀਂ ਫਿਰ ਉਹ ਸੇਮੀਆਂ ਹੀ ਨਿਕਲੀ ਜਾਂਦੀਆਂ, ਬੱਚੇ ਨੂੰ ਪੀਣ ਦੇ ਕਾਬਲ ਨਹੀਂ ਰਹਿੰਦਾ ਗਾ।
ਹੂੰ। ਹਾਂਜੀ। ਠੀਕ ਹੈ।
ਜਦੋਂ ਬੱਕਰੀ ਸੂੰਦੀ ਆਪਾਂ ਬੌਲਾ ਪਿਆਉਣਾ ਹੁੰਦਾ, ਉਹ ਮੁੜ ਕੇ ਨਾ ਚੇਪਾ ਹੀ ਨਿਕਲੀ ਜਾਂਦਾ ਫਿਰ ਉਹ ਜਿਹੜਾ ਆਪਾਂ ਛੱਡ ਦਿੰਦੇ ਹਾਂ।
ਹਾਂਜੀ। ਠੀਕ ਹੈ ਜੀ। ਹਾਂਜੀ।
ਬੱਕਰੀ ਨੂੰ ਖਾਲੀ ਕਰਦੇ ਹੀ ਰਹਿਣਾ ਚਾਹੀਦਾ, ਕਿਉਂਕਿ ਇਹਦਾ ਕਿਹੜਾ ਦੁੱਧ ਮਾੜਾ ਬਈ, ਮੱਝ ਵਰਗਾ ਦੁੱਧ ਆ ਜੇ ਘਰੇ ਰੱਖੀ ਬੱਕਰੀ ਆਪਣੀ।
ਹਾਂਜੀ।
ਚੱਲ ਬਾਹਰਲਾ ਤਾਂ ਆਪਾਂ ਐਂ ਕਹਿ ਦਿੰਦੇ ਹਾਂ ਵੀ ਜੜੀਆਂ ਬੂਟੀਆਂ ਖਾਂਦੀਆਂ ਅਤੇ ਵਿੱਚੋਂ ਹਵਾੜ ਜਿਹੀ ਆਉਂਦੀ ਹੈ ਹੈ ਨਾ, ਇਹਦਾ ਤਾਂ ਕੋਈ ਉਹੋ ਜਿਹਾ ਵੀ ਹੈ ਨਹੀਂ ਗਾ, ਜਮਾਂ ਜਿਹੋ ਜਿਹਾ ਗਾਂ ਦਾ ਜਾਂ ਮੱਝ ਦਾ ਪੀ ਲਿਆ, ਮੱਝ ਵਰਗਾ ਦੁੱਧ ਆ, ਚੰਗੀ ਮੱਖਣੀ ਆਉਂਦੀ, ਚੰਗੀ ਦਹੀਂ ਬਣਦੀ ਹੈ, ਵੀ ਇਹਨੂੰ ਚੋਣਾ ਚਾਹੀਦਾ ਹੀ ਦੋਵੇਂ ਟਾਈਮ।
ਹਾਂਜੀ। ਹੂੰ। ਠੀਕ ਹੈ ਬਾਈ। ਬਾਈ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਕੀਮਤੀ ਜਾਣਕਾਰੀਆਂ ਦਿੱਤੀਆਂ ਹੈ ਨਾ। ਅਤੇ ਬਾਕੀ ਹੋਰ ਕੋਈ ਸੁਨੇਹਾ ਜਿਹੜਾ ਬੱਕਰੀ ਪਾਲਕਾਂ ਨੂੰ ਦੇਣਾ ਚਾਹੋ ਤੁਸੀਂ ਆਪਦੇ ਵੱਲੋਂ, ਆਖਿਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਸੁਨੇਹਾ ਤਾਂ ਬਈ ਇਹੀ ਹੈ ਵੀ ਜਿਵੇਂ ਹੁਣ ਮੌਸਮ ਚੱਲੀ ਜਾਂਦਾ ਹੈ ਨਾ, ਸਾਉਣ ਮਹੀਨੇ ਦਾ ਵੀ ਐਂਡ ਜਿਹਾ ਹੀ ਹੋ ਗਿਆ ਅਤੇ ਅਗਸਤ ਸ਼ੁਰੂ ਹੋਇਆ, ਆਹ ਅੱਜ ਹੈਗਾ 7 ਅਗਸਤ ਹੋ ਗਿਆ, ਵੀ ਮੌਸਮ ਝੜੀ ਵਾਲੇ ਬਣੀ ਜਾਂਦੇ ਆ।
ਹਾਂਜੀ। ਹਾਂਜੀ।
ਆਪਦੇ ਵਾੜਿਆਂ ਦੀ ਸਾਫ਼ ਸਫਾਈ ਰੱਖੋ, ਬੱਕਰੀਆਂ ਦਾ ਧਿਆਨ ਰੱਖੋ, ਸੁੱਕਾ ਨੀਰਾ ਪਾਓ ਤਾਂ ਬਾਹਲੀ ਚੰਗੀ ਗੱਲ ਆ ਵੀ ਇਹਨਾਂ ਦਿਨਾਂ 'ਚ ਜਵਾਰ ਨੂੰ ਬਹੁਤ ਘੱਟ ਖਾਂਦੀਆਂ ਬਈ ਉਹ।
ਹਾਂਜੀ।
ਜੇ ਤੂੜੀ ਰਲਾ ਕੇ ਆਪਾਂ ਕਹੀਏ ਤੂੜੀ ਰਲਾ ਕੇ ਪਾਉਣੇ ਆ, ਬਰਬਰੀ ਬੱਕਰੀ ਤਾਂ ਝੱਲ ਜਾਂਦੀ ਸਾਰਾ ਖਾਣਾ, ਜਿਹੋ ਜਿਹਾ ਮਰਜ਼ੀ ਪਾ ਦਿਓ।
ਠੀਕ ਹੈ ਜੀ।
ਪਰ ਬੀਟਲ ਨੂੰ ਸਮੱਸਿਆ ਆਉਂਦੀ ਹੈ। ਬੀਟਲ ਜਮਾਂ ਮੇਰੀਆਂ ਆਪਦੀਆਂ ਤੁਹਾਡੇ ਸਾਹਮਣੇ ਆ ਵੀ ਜਵਾਰ ਖਾ ਕੇ ਰਾਜੀ ਨਹੀਂ ਤੇ ਅੱਜ ਫੱਟੀ ਬਣੀਆਂ ਪਈਆਂ, ਲਿੱਸੀਆਂ ਹੋਈ ਜਾਂਦੀਆਂ। ਮੈਂ ਤਾਂ ਮਹਿੰਗਾ ਸਸਤਾ ਗੁਆਰੇ ਦਾ ਨੀਰਾ ਮੰਗਾਊਂਗਾ ਬਈ।
ਠੀਕ ਆ ਬਈ, ਐਤਕੀ ਰੇਟ ਜ਼ਿਆਦਾ ਹੈ ਨਾ?
ਵੀ ਸੁੱਕਾ ਨੀਰਾ ਦਾ, ਹਾਂ, ਸੁੱਕਾ ਨੀਰਾ ਦਾ ਸਟਾਕ ਜ਼ਰੂਰ ਰੱਖੋ, ਵੇਲੇ ਕੁਵੇਲੇ ਕੰਮ ਆਉਂਦਾ।
ਠੀਕ ਹੈ ਜੀ, ਧੰਨਵਾਦ ਬਾਈ ਬਹੁਤ ਬਹੁਤ।
ਹਾਂਜੀ, ਧੰਨਵਾਦ ਜੀ, ਮਿਹਰਬਾਨੀ।